ਲਓ ਜੀ, ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਕਰਵਾ ਚੌਥ ਆ ਰਿਹਾ ਹੈ ਤੇ ਹੋਰ ਵੀ ਬਹੁਤ ਸਾਰੇ ਤਿਉਹਾਰ ਆ ਰਹੇ ਨੇ ਅਤੇ ਵਿਆਹ ਵੀ ਚੱਲ ਰਹੇ ਨੇ। ਸੋ ਜਿਨ੍ਹਾਂ ਭੈਣਾਂ ਨੂੰ ਸੂਟਾਂ ਦੀ ਲੋੜ ਹੈ, ਉਹਨਾਂ ਦੇ ਸੂਟਾਂ ਦੀ ਆਪਾਂ ਅੱਜ ਗੱਲਬਾਤ ਕਰਨ ਜਾ ਰਹੇ ਹਾਂ। ਸਿਸਵਾਂ ਰੋਡ ਤੇ ਅਸੀਂ ਅੱਜ ਖੜੇ ਹਾਂ, ਜਿੱਥੇ ਤੁਸੀਂ ਪਿੱਛੇ ਦੇਖ ਸਕਦੇ ਹੋ ਸਿਮਰਨ fashionhub। ਜੇਕਰ ਤੁਹਾਨੂੰ ਇਹਦੀ ਲੋਕੇਸ਼ਨ ਦਿਖਾਈਏ, ਮੈਂ ਇੱਕ ਵਾਰੀ ਕਹੂੰਗਾ ਕਿ ਇਹ ਜਿਹੜੀ ਸੜਕ ਹੈ, ਇਹ ਇੱਧਰ ਨੂੰ ਜਾ ਰਹੀ ਹੈ, ਇਹ ਸਿਸਵਾਂ ਨੂੰ, ਤੇ ਇੱਧਰੋਂ ਜਿਹੜੀ ਇਹ ਸੜਕ ਹੈ ਇਹ ਕੁਰਾਲੀ ਨੂੰ ਜਾ ਰਹੀ ਹੈ। ਸੋ ਕੁਰਾਲੀ ਤੋਂ ਸਿਸਵਾਂ ਰੋਡ ਦੇ ਉੱਤੇ ਇਹ ਪਿੱਛੇ ਦੁਕਾਨ ਹੈ ਜੋ ਸਿਮਰਨ fashionhub। ਇਹਨਾਂ ਕੋਲ ਬਹੁਤ ਵਧੀਆ ਵਧੀਆ ਪਿਆਰੇ ਪਿਆਰੇ ਰੰਗ ਅਤੇ ਸੂਟ ਹੁੰਦੇ ਨੇ। ਤੇ ਆਓ ਆਪਾਂ ਅੰਦਰ ਚੱਲ ਕੇ ਹੁਣ ਗੱਲਬਾਤ ਵੀ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਇਹ ਸਿਮਰਨ fashionhub ਦੀਆਂ ਆਪਾਂ ਪਹਿਲਾਂ ਵੀ ਵੀਡੀਓ ਪਾਈਆਂ ਨੇ।
ਹਾਂਜੀ ਹਾਂਜੀ।
ਹਾਂਜੀ, ਸੋ ਕਿਵੇਂ ਦਾ ਰਿਹਾ ਪਹਿਲਾਂ ਤੁਹਾਨੂੰ ਰਿਸਪਾਂਸ?
ਬਹੁਤ ਵਧੀਆ ਜੀ, ਬਹੁਤ ਵਧੀਆ ਰਿਸਪੌਂਸ ਰਹਿੰਦਾ, ਹਰ ਵਾਰੀ ਵਧੀਆ ਰਹਿੰਦਾ।
ਜੀ।
ਹਾਂਜੀ।
ਤੇ ਹੁਣ ਵਿਆਹ ਵੀ ਸ਼ੁਰੂ ਹੋ ਗਏ, ਕਰਵਾ ਚੌਥ ਤੇ ਹੋਰ ਵੀ ਤਿਉਹਾਰ ਆ ਰਹੇ ਨੇ, ਤੇ ਹੁਣ ਕੀ ਕਹੋਗੇ ਦਰਸ਼ਕਾਂ ਨੂੰ?
ਹਾਂਜੀ। ਹਾਂਜੀ ਹਾਂਜੀ।
ਤੇ ਪਹਿਲਾਂ ਤਾਂ ਇੱਕ ਵਾਰੀ ਆਪਣਾ ਐਡਰੈਸ ਅਤੇ ਫੋਨ ਨੰਬਰ ਜ਼ਰੂਰ ਦੱਸ ਦਿਓ।
ਹਾਂਜੀ, ਮੇਰਾ ਅਹ, ਨਾਮ ਵੈਸੇ ਤਾਂ ਬਲਵਿੰਦਰ ਕੌਰ ਹੈ, ਪਰ ਸਿਮਰਨ fashionhub ਤੋਂ ਜ਼ਿਆਦਾ ਸਿਮਰਨ fashionhub ਤੋਂ ਹੀ ਜਾਣਦੇ ਆ ਮੈਨੂੰ ਸਾਰੇ।
ਜੀ। ਜੀ ਜੀ ਜੀ।
ਸਾਡਾ ਉੱਪਰ ਬੁਟੀਕ ਹੈ, ਨੀਚੇ ਸਿਮਰਨ fashionhub ਹੈ।
ਜੀ।
ਤੇ ਇਹ ਸਿਸਵਾਂ ਰੋਡ ਕੁਰਾਲੀ ਤੇ ਹੈ, ਰਜਿੰਦਰਾ ਇਨਕਲੇਵ ਔਨ ਰੋਡ ਹੀ ਹੈ। ਤੇ ਫੋਨ ਨੰਬਰ ਹੈ ਤਿਰਾਸੀ ਛੇ ਸੌ ਛੇ ਬਿਆਸੀ ਤਿੰਨ ਸੌ ਸਤਾਸੀ।
ਜੀ।
ਅਸੀਂ ਹੁਣ ਇਸ ਵਾਰ ਕਾਫੀ ਅ, ਮਤਲਬ ਕਰਵਾ ਚੌਥ ਤੇ ਡਿਸਕਾਊਂਟ ਕਰਕੇ ਸੂਟ ਲਗਾਏ ਆ, ਪਾਰਟੀ ਵੇਅਰ ਸੂਟ ਹੈ ਜੋ ਸਾਰੇ ਕਾਫੀ ਡਿਸਕਾਊਂਟ ਕਰਕੇ ਲਗਾਏ।
ਹਾਂਜੀ।
ਜਿਹੜੇ ਮਹਿੰਗੇ ਸੂਟ ਸੀ ਜ਼ਿਆਦਾ, ਮਤਲਬ ਜਿੱਦਾਂ ਪੱਚੀ ਸੌ ਵਾਲਾ ਸੂਟ ਸੀ, ਉਹ ਅਸੀਂ ਆਪਣਾ ਹਜ਼ਾਰ ਤੱਕ ਦੀ ਰੇਂਜ ਲਿਆਂਦੀ।
ਜੀ, ਹਾਂਜੀ। ਜੀ।
ਪੱਚੀ ਅ, ਜਿਹੜਾ ਆਪਣਾ ਪੱਚੀ ਸੌ ਦੇ ਅ, ਉੱਪਰ ਓਨਲੀ ਉੱਪਰ ਸੀ ਸੂਟ, ਜਿੱਦਾਂ ਪੈਂਤੀ ਸੌ ਸੀ, ਪੰਤਾਲੀ ਸੌ ਸੀ, ਉਹਨਾਂ ਨੂੰ ਤਿੰਨ ਹਜ਼ਾਰ ਪੱਚੀ ਸੌ ਦੇ ਵਿੱਚ ਲਿਆਂਦਾ।
ਹਾਂਜੀ।
ਮਤਲਬ ਪੰ- ਉਹ ਕਾਫੀ ਡਾਊਨ ਕਰਤਾ, ਮਤਲਬ ਹਜ਼ਾਰ ਪੰਦਰਾਂ ਸੌ ਰੁਪਇਆ ਲੈਸ ਕਰਕੇ ਫਾਇਦਾ ਕਰ ਰਹੇ ਆ।
ਯਾਨੀ ਜਿਹੜੀ ਰੇਂਜ ਹੈ ਉਹ ਤੋਂ ਤੁਸੀਂ ਘਟਾ ਤੇ ਭੈਣਾਂ ਦਾ ਫਾਇਦਾ ਕਰ ਰਹੇ ਹੋ ਜੀ।
ਵਧੀਆ ਸੂਟ ਹੈ, ਕਈ ਤਾਂ ਇੱਕ ਇੱਕ ਪੀਸ ਕਰਕੇ ਹੀ ਕਾਫੀ ਡਿਸਕਾਊਂਟ ਕਰਿਆ, ਕਈਆਂ 'ਚ ਇੱਕ ਪੀਸ ਹੈ, ਇਸ ਕਰਕੇ ਅਸੀਂ ਜ਼ਿਆਦਾ ਹੀ ਲੈਸ ਕਰਕੇ ਉਹਨੂੰ ਲਗਾਤਾ ਵੀ ਨਿਕਲ ਜਾਵੇ, ਚਲੋ ਮਾਲ ਅੱਛਾ ਹੈ, ਵੀ ਕਿਸੇ ਹੋਰ ਦਾ ਵੀ ਫਾਇਦਾ ਹੋ ਜਾਊਗਾ, ਸਾਡਾ ਵੀ ਫਾਇਦਾ ਹੋ ਜਾਣਾ ਇਹਦੇ 'ਚ।
ਹਾਂਜੀ। ਹਾਂ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ।
ਤੇ ਚਲੋ ਜੀ, ਫਿਰ ਦਿਖਾਈਏ ਸੂਟ ਆਪਾਂ।
ਹਾਂਜੀ ਹਾਂਜੀ ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਸਿਮਰਨ fashionhub ਵੱਲੋਂ ਅਸੀਂ ਹੁਣ ਆਪਣੇ ਭੈਣਾਂ ਵਾਸਤੇ ਕਰਵਾ ਚੌਥ ਦੀ ਸੇਲ ਲਗਾਉਣ ਜਾ ਰਹੇ ਹਾਂ। ਮੈਂ ਸੋਚ ਰਹੀ ਸੀ ਵੀ ਜਿਹੜੇ ਸਾਡੇ ਕੋਲ ਬਹੁਤ ਹੀ ਵਧੀਆ ਵਧੀਆ ਸੂਟ ਪਏ ਸੀ, ਵੀ ਉਹਨਾਂ ਨੂੰ ਹੁਣ ਕਰਵਾ ਚੌਥ ਕਰਕੇ ਡਿਸਕਾਊਂਟ ਕਰਕੇ ਕੱਢ ਕੇ ਦਈਏ ਤੇ ਆ ਕੇ ਉਹ ਆਪਣਾ ਇੰਜੋਏ ਕਰ ਸਕਣ ਸਾਰੇ ਤਿਉਹਾਰ। ਇਸ ਹਿਸਾਬ ਨਾਲ ਅਸੀਂ ਰੇਟ ਉਹਨਾਂ ਦਾ ਕੀਤਾ ਹੈ, ਜਿਹੜੇ ਕਿ ਬਹੁਤ ਕੋਸਟਲੀ ਸੀ, ਹੁਣ ਲੈਸ ਕਰਕੇ ਲਗਾ ਰਹੇ ਹਾਂ ਅਸੀਂ ਸੂਟ। ਇਹ ਦੇਖੋ, ਇਹ ਵਾਲਾ ਸੂਟ ਹਜ਼ਾਰ ਰੁਪਏ ਦਾ ਹੈ। ਆਹ ਦੁਪੱਟਾ ਇਹਦਾ, ਇਹ ਗਲਾ, ਘੇਰਾ, ਬਾਜੂ, ਸ਼ਿਮਰ ਦਾ ਸੂਟ ਹੈ। ਕਲਰ ਵੀ ਬੜੇ ਸੋਹਣੇ ਆ। ਇਹ ਸਾਰਾ ਆਪਣਾ ਸ਼ਿਮਰ ਚ ਹੈ, ਠੀਕ ਹੈ। ਉਸ ਇਹਦੇ ਵਿੱਚ ਕਲਰ ਤਾਂ ਕਾਫੀ ਮਿਲ ਜਾਣਗੇ, ਮਤਲਬ ਡਿਜ਼ਾਈਨ ਸਾਰਿਆਂ ਦੇ ਅਲੱਗ-ਅਲੱਗ ਹੋਣਗੇ। ਕਈ ਪੀਸਾਂ ਦੇ ਤਾਂ ਇਦਾਂ ਹੈ ਨਾ, ਇੱਕ ਪੀਸ ਬਚ ਜਾਂਦਾ ਜਿੱਦਾਂ। ਦੇਖੋ, ਹਜ਼ਾਰ ਹਜ਼ਾਰ ਰੁਪਏ, ਸਿਰਫ ਹਜ਼ਾਰ ਰੁਪਏ ਚ ਕਰਵਾ ਚੌਥ ਕਰਕੇ ਸੇਲ ਹੈ ਇਹ। ਕਿਸੇ ਨੇ ਵੀ ਆਪਣਾ ਮੇਰੀ ਭੈਣ ਨੇ ਲੈਣਾ ਹੋਵੇ, ਇਹਦੇ ਚ ਆਫਰ ਕਰੀ ਅਸੀਂ ਕਰਵਾ ਚੌਥ ਕਰਕੇ। ਮੈਂ ਕਿਹਾ ਚਲੋ ਸਾਰਿਆਂ ਨੂੰ ਲੈਸ ਕਰਕੇ ਲਗਾਈਏ ਸੂਟ। ਇਹ ਦੇਖੋ, ਕਿਸੇ ਨੇ ਲਾਈਟ ਕਲਰ ਪਾਣਾ ਹੁੰਦਾ ਹੈ, ਇਹ ਵੀ ਵਧੀਆ ਹੈ, ਡਬਲ ਸ਼ੇਡ ਵਾਲਾ ਸੂਟ ਹੈ। ਦੁਪੱਟੇ ਤੇ ਲੈਸ ਐਂਡ ਵਰਕ ਹੈ। ਸਾਰੇ ਸ਼ਿਮਰ ਦੇ ਸੂਟ ਹੈ ਇਹ। ਇਹ ਪਰਪਲ, ਇਹ ਵੀ ਸ਼ਿਮਰ ਚ, ਦੁਪੱਟਾ ਵੀ ਹੈਵੀ, ਫੋਰ ਸਾਈਡ ਬਾਰਡਰ, ਹਜ਼ਾਰ ਰੁਪਏ ਚ, ਠੀਕ ਹੈ। ਇਹ ਲਾਈਟ ਕਲਰ ਆ ਗਏ, ਅਸੀਂ ਏਦਾਂ ਹੀ ਦਿਖਾ ਦਿੰਦੇ। ਦੇਖੋ, ਲਾਈਟ ਕਲਰ ਕਿੰਨੇ ਪਿਆਰੇ ਆ। ਪਿਸਤਾ ਆ ਗਿਆ, ਪੀਚ ਆ ਗਿਆ ਸ਼ਿਮਰ ਚ। ਇੱਕ ਮਿੰਟ, ਲਿਫਾਫੇ ਚ ਦਿਖਾਉਂਦੇ, ਇਹਦੇ ਚ ਵੀਡੀਓ ਵੀ ਅੱਛੀ ਨਹੀਂ ਬਣਨੀ। ਇਹ ਦੇਖੋ ਕਿੰਨਾ ਪਿਆਰਾ ਹੈ ਸ਼ਿਮਰ ਚ। ਇਹਦੇ ਵੀ ਫੋਰ ਸਾਈਡ ਦੁਪੱਟਾ ਵੀ ਹੈ ਇਹਦਾ ਵੀ। ਦੇਖੋ, ਫੋਰ ਸਾਈਡ ਦੁਪੱਟਾ ਸ਼ਿਮਰ ਦਾ। ਪੀਚ ਕਲਰ ਆ ਗਿਆ, ਲਵੈਂਡਰ ਆ ਗਿਆ, ਪਿਸਤਾ ਆ ਗਿਆ। ਇਹ ਦੇਖੋ, ਪਿਸਤਾ ਕਲਰ, ਪਿਸਤਾ ਹੋ ਗਿਆ। ਇਹਦੇ ਚ ਆ ਗਿਆ ਪਿੰਕ, ਪਿੰਕ ਕਲਰ ਆ ਗਿਆ। ਇਹ ਦੇਖੋ, ਇੱਕ ਇਹਦੇ ਚ ਆ ਗਿਆ। ਹਜ਼ਾਰ ਹਜ਼ਾਰ ਵਾਲੀ ਇਹ ਸੇਲ ਜਿਹੜੀ ਮੈਂ ਦਿਖਾ ਰਹੀ, ਸਿਰਫ ਹਜ਼ਾਰ ਰੁਪਏ ਚ। ਦੇਖੋ ਕਿੰਨਾ ਪਿਆਰਾ ਸੂਟ ਹੈ। ਲਓ। ਚਾਹੇ ਜਿਹਨੇ ਲਾਈਟ ਕਲਰ ਪਾਣਾ, ਲਾਈਟ ਪਾ ਲਓ। ਪੰਜ ਮੀਟਰ ਸੂਟ ਹੈ, ਇਦਾਂ ਨਹੀਂ ਹੈ ਵੀ ਘੱਟ ਹੈ ਵੀ ਤਾਂ ਕਿਤੇ ਡਿਸਕਾਊਂਟ ਕੀਤਾ ਹੈ ਵੀ ਘੱਟ, ਬਿਲਕੁਲ ਨਹੀਂ ਹੈ। ਕੱਪੜਾ ਪੂਰਾ ਕੱਪੜਾ ਹੈ, ਵਧੀਆ ਵਾ ਕੱਪੜਾ ਹੋਏਗਾ। ਐ ਨਹੀਂ ਵੀ ਘਟੀਆ ਕੱਪੜੇ ਤੇ ਲਾਤੀ ਸੇਲ, ਘਟੀਆ ਵਾਲਾ ਨਹੀਂ ਹੈ, ਬਿਲਕੁਲ ਵਧੀਆ ਚ ਹੈ। ਕੋਈ ਛਿੱਜੇਗਾ ਨਹੀਂ, ਕੁਝ ਨਹੀਂ ਹੋਣਾ, ਕੋਈ ਡਿਫੈਕਟ ਪੀਸ ਨਹੀਂ ਹੈ। ਸਿਰਫ ਅਸੀਂ ਡਿਸਕਾਊਂਟ ਕਰਕੇ ਲਗਾ ਰਹੇ ਆ ਤਿਉਹਾਰਾਂ ਕਰਕੇ। ਤੇ ਉਸ ਤੋਂ ਬਾਅਦ ਆ ਗਿਆ ਇਹ ਲੈਮਨ ਕਲਰ। ਲੈਮਨ ਕਲਰ ਚ ਦੇਖੋ ਕਿੰਨਾ ਪਿਆਰਾ ਸਿਲਕ, ਇਹਦਾ ਵੀ ਫੋਰ ਸਾਈਡ ਦੁਪੱਟਾ। ਇਹ ਤਾਂ ਹੋਰ ਵੀ ਸਸਤਾ ਹੈ, ਇਹ ਸਸਤਾ ਹੈ ਹੋਰ ਵੀ ਸੂਟ। ਇਹ ਸਿਰਫ ਛੇ ਸੌ ਰੁਪਏ ਦਾ ਹੈ, ਮਤਲਬ ਐਕਚੁਅਲੀ ਨਿਕਲੇ ਨਹੀਂ ਸੀ। ਇਹ ਛੇ ਸੌ ਰੁਪਏ ਦਾ ਸੂਟ ਹੈ। ਇਹ ਅੱਠ ਸੌ ਰੁਪਏ ਦਾ, ਇਹ ਅੱਠ ਸੌ ਦਾ।
ਇਹ ਦੁਪੱਟਾ ਹੈ।
ਹਾਂ, ਦੁਪੱਟਾ ਅੱਠ ਸੌ ਰੁਪਏ ਦਾ ਸੂਟ ਹੈ। ਇਹ ਆ ਗਿਆ ਸ਼ਿਮਰ ਚ, ਇਹ ਵੀ ਹਜ਼ਾਰ ਰੁਪਏ ਦਾ, ਸਿਰਫ ਓਨਲੀ ਹਜ਼ਾਰ ਰੁਪਏ ਦਾ ਹੈਵੀ ਸੂਟ। ਇਹਦਾ ਵੀ ਫ- ਆਪਣਾ ਫੋਰ ਸਾਈਡ ਦੁਪੱਟੇ ਤੇ ਵਰਕ ਹੈ। ਦੇਖੋ, ਕਲਰ ਵੀ ਇੱਕ ਤੇ ਇੱਕ ਹੈ। ਜਿਹੜੇ ਡਾਰਕ ਕਲਰ ਮੇਰੇ ਭੈਣਾਂ ਨੂੰ ਚਾਹੀਦੇ ਆ, ਉਹੀ ਹੈ ਡਾਰਕ ਕਲਰ। ਕਈ ਲਾਈਟ ਪਾਉਂਦੀਆਂ, ਕਈ ਡਾਰਕ ਪਾਉਂਦੀਆਂ। ਦੇਖੋ ਕਿੰਨਾ ਪਿਆਰਾ ਕਲਰ ਹੈ।
ਗ੍ਰੀਨ ਕਲਰ ਵੀ ਹੈਗਾ।
ਹਾਂ, ਗ੍ਰੀਨ ਆ ਗਿਆ ਇਹਦੇ ਚ। ਇਹ ਦੇਖੋ, ਇਹਦੇ ਚ ਮੋਰ ਪੰਖੀਆ ਜਿਹਾ ਕਲਰ ਕਿੰਨਾ ਪਿਆਰਾ ਹੈ ਵੀ।
ਪੀਕੌਕ ਹੈਗਾ।
ਹਜ਼ਾਰ ਹਜ਼ਾਰ ਰੁਪਏ ਚ ਸਿਰਫ। ਇੱਕ ਇਹ ਆ ਗਿਆ green colour silk, shimmer silk, four side border। ਇਹ ਖੁਦ ਸਾਡੇ ਮੇਰੇ ਸਿਸਟਰ ਵੀ ਲੈ ਕੇ ਗਈ ਸੀ ਇੱਕ ਸੂਟ, ਉਹਨਾਂ ਨੇ ਵੀ ਯੂਜ਼ ਕਰਿਆ। ਮੈਂ ਪੁੱਛਿਆ ਵੀ ਕਿੱਦਾਂ ਦਾ ਨਿਕਲਿਆ, ਕਹਿੰਦੇ ਬਹੁਤ ਵਧੀਆ ਕੱਪੜਾ ਨਿਕਲਿਆ, ਮਤਲਬ ਇੰਨਾ ਅੱਛਾ ਹੈ ਨਾ। ਦੇਖੋ ਫੋਰ ਸਾਈਡ ਦੁਪੱਟਾ, ਕਿੰਨਾ ਪਿਆਰਾ ਕਲਰ ਹੈ, ਨਾਲੇ ਪੂਰਾ ਢਾਈ ਮੀਟਰ ਦਾ ਦੁਪੱਟਾ ਹੈ, ਢਾਈ ਮੀਟਰ ਦੀ ਸਲਵਾਰ ਹੈ, ਢਾਈ ਮੀਟਰ ਸ਼ਰਟ ਹੈ। ਠੀਕ ਹੈ, ਹਜ਼ਾਰ ਹਜ਼ਾਰ ਰੁਪਏ ਚ। ਇੱਕ ਬੋਟਲ ਗ੍ਰੀਨ ਕਲਰ ਆ ਗਿਆ, ਦੇਖੋ ਕਿੰਨਾ ਪਿਆਰਾ ਕਲਰ, ਇਹਦਾ ਵੀ ਫੋਰ ਸਾਈਡ ਦੁਪੱਟਾ, ਬਹੁਤ ਅੱਛਾ ਫੈਬਰਿਕ ਹੈ, ਕੱਪੜਾ ਵੀ, ਕਲਰ ਵੀ ਬਹੁਤ ਪਿਆਰੇ। ਇਹ ਵੀ ਹਜ਼ਾਰ ਚ ਜਾਲ ਵਾਲਾ, ਇਹ ਦੇਖੋ ਪੂਰਾ ਜਾਲ ਹਜ਼ਾਰ ਚ। ਹੁਣ ਦੇਖੋ ਪਾਰਟੀ ਵੇਅਰ ਸੂਟ ਤਾਂ ਕੋਈ ਪੰਜ ਛੇ ਸੌ ਦਾ ਮਿਲਣਾ ਨਹੀਂ, ਚਾਵੇ ਕਿਤੇ ਵੀ ਨਹੀਂ ਮਿਲਣਾ। ਹਜ਼ਾਰ ਰੁਪਏ ਚ ਤਾਂ ਆਰਾਮ ਨਾਲ ਲੇਡੀਜ਼ ਖਰੀਦ ਹੀ ਸਕਦੀਆਂ।
ਪੂਰਾ ਹੈਵੀ ਦੁਪੱਟਾ ਹੈ।
ਹਾਂ, ਹੈਵੀ ਦੁਪੱਟਾ ਹੈ, ਨਾਲ ਕਲਰ ਵੀ ਦੇਖੋ ਕਿੰਨਾ ਪਿਆਰਾ ਕੰਬੀਨੇਸ਼ਨ ਕਰਿਆ ਹੋਇਆ ਇਹਦਾ, ਲਾਈਟ ਕਲਰ ਨਾਲ ਡਾਰਕ ਦਾ ਕੰਬੀਨੇਸ਼ਨ ਕਿੰਨਾ ਪਿਆਰਾ, ਸ਼ਿਮਰ ਚ ਹੈ ਪੂਰਾ ਸੂਟ ਹੈ, ਨਹੀਂ ਵੀ ਘੱਟ ਹੈ।
ਇਹ ਆ ਗਏ ਜੀ ਪੰਦਰਾਂ ਸੌ ਵਾਲੇ।
ਆ ਪੰਦਰਾਂ ਸੌ ਦਾ ਆ ਗਿਆ ਸਿਲਕ ਚ ਸੂਟ, ਸਿਲਕ ਚ ਚਨੌਨ ਦਾ ਦੁਪੱਟਾ, ਫੋਰ ਸਾਈਡ ਵਰਕ ਘੇਰੇ ਤੇ, ਬਾਜ ਪੰਜ ਮੀਟਰ ਸੂਟ ਹੈ ਪੂਰਾ, ਮਤਲਬ ਫੋਰ ਸਾਈਡ ਦੁਪੱਟੇ ਤੇ ਵਰਕ ਹੈ, ਗੋਲਡਨ ਦਬਕਾ।
ਚਨੌਨ ਦਾ ਦੁਪੱਟਾ ਜੀ ਇਹਦੇ ਨਾਲ, ਪੂਰਾ ਵਰਕ ਹੋਇਆ, ਪੂਰਾ ਪੰਜ ਮੀਟਰ ਦਾ ਸੂਟ ਹੈ।
ਇਹ ਆ ਗਿਆ ਪੰਦਰਾਂ ਸੌ ਚ।
ਇਹ ਵੀ ਪੰਦਰਾਂ ਸੌ ਦਾ।
ਇਹ ਹੈਗਾ ਐਕਚੁਅਲੀ ਬਹੁਤ ਮਹਿੰਗਾ ਸੂਟ ਸੀ, ਇੱਕੋ ਹੀ ਪੀਸ ਰਹਿ ਗਿਆ, ਮੈਂ ਕਿਹਾ ਚਲੋ ਇਹ ਵੀ ਕੱਢੇ ਦਈਏ ਪੰਦਰਾਂ ਸੌ ਰੁਪਏ ਚ। ਆ ਦੇਖੋ ਕਿੰਨਾ ਸੋਹਣਾ ਇਹ ਸ਼ਰਾਰਾ ਸੂਟ ਹੈ,
ਨਾਲ ਸ਼ਰਾਰਾ ਇਹਦੇ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹਟ ਕੇ ਹੈ, ਕਲਰ ਡਿਜ਼ਾਈਨ ਬਿਲਕੁਲ ਸਿੰਪਲ ਸੋਬਰ ਚੀਜ਼ ਹੈ।
ਇਹ ਵਾਲਾ ਦੁਪੱਟਾ ਆ ਗਿਆ। ਹੂੰ
ਇਹ ਵੀ ਪੰਦਰਾਂ ਸੌ ਦਾ, ਸਿਰਫ ਔਰ ਸਿਰਫ ਪੰਦਰਾਂ ਸੌ ਦਾ।
ਇੱਧਰ ਆ ਜਾਓ ਬੱਚੇ,
ਤੇ ਕਲਰ ਡਿਜ਼ਾਈਨ ਬਿਲਕੁਲ ਹਟ ਕੇ, ਦੇਖੋ ਕੱਪੜਾ ਕਿੰਨਾ ਡਿਫਰੈਂਟ ਅਲੱਗ ਚੀਜ਼ ਆ ਬਿਲਕੁਲ। ਡਿਜ਼ਾਈਨ ਪੂਰੇ ਸੂਟ ਤੇ ਹੋਇਆ, ਦੁਪੱਟਾ ਪੂਰਾ ਹੈਵੀ ਹੈ, ਕਰੇਪ ਦਾ ਸੂਟ ਹੈ ਤੇ ਫੋਰ ਸਾਈਡ ਦੁਪੱਟਾ ਜੀ ਇਹਦਾ ਪਿਓਰ ਦਾ।
ਕਰੇਬ ਦਾ
ਕਲਰ ਵੀ ਕਿੰਨਾ ਸੋਹਣਾ ਹੈ, ਬਿਲਕੁਲ ਅਲੱਗ ਚੀਜ਼ ਹੈ। ਇਹ ਵੀ ਪੰਦਰਾਂ ਸੌ ਦਾ, ਇਹ ਵੀ ਪੰਦਰਾਂ ਸੌ, ਪੰਦਰਾਂ ਸੌ ਦਾ, ਇਹ ਵੀ ਬਿਲਕੁਲ ਅਲੱਗ ਜਿਹੀ ਚੀਜ਼ ਹੈ।
ਲਿਫਾਫੇ ਵਿੱਚੋਂ ਕੱਢ ਕੇ ਦਿਖਾਓ ਫਿਰ। ਇਹ ਸਾਰੇ ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਤੱਕ ਦੇ ਸੇਲ ਹੋਣ ਵਾਲੇ ਸੂਟ ਹੈ।
ਆ ਦੇਖੋ ਦੁਪੱਟਾ ਕਿੰਨਾ ਸੋਹਣਾ ਇਹਦਾ।
ਇਹ ਮਸਲੀਨ ਦੇ ਹੈ। ਇਹ ਸਿਲਕ ਆ ਗਈ, ਇਹ ਸਿਲਕ ਆ ਗਿਆ।
ਇਹ ਸਿਲਕ ਦਾ ਜੀ, ਦੇਖੋ ਇਹਦਾ ਦੁਪੱਟਾ ਹੀ ਦੇਖੋ ਕਿੰਨਾ ਸੋਹਣਾ ਕੰਟਰਾਸਟ ਕਰਿਆ ਹੋਇਆ ਇਹਦਾ, ਤੇ ਸ਼ਰਟ ਤੇ ਪੂਰੀ ਹੈਵੀ ਸ਼ਰਟ ਹੈ ਜੀ, ਵਰਕ ਕਿੰਨਾ ਪਿਆਰਾ ਹੋਇਆ।
ਦੁਪੱਟਾ ਰਹਿਣ ਤੋਂ ਖੋਲਣ। ਹਾਂ,
ਹਾਂਜੀ, ਇਹ ਆ ਗਏ ਜੀ ਦੋ ਹਜ਼ਾਰ ਵਾਲੇ। ਇਹਨਾਂ ਤੇ ਹੈਂਡ ਵਰਕ ਹੋਇਆ ਹੈ ਤੇ ਸਿਮਰ ਦਾ ਸੂਟ ਹੈ ਜੀ।
ਸ਼ਿਮਰ।
ਤੇ ਪੂਰਾ ਦੁਪੱਟਾ ਹੈਵੀ ਹੈ ਇਹਦਾ। ਦੇਖੋ ਕਿੰਨਾ ਸੋਹਣਾ ਕਲਰ ਡਿਜ਼ਾਈਨ, ਬਿਲਕੁਲ ਸਿੰਪਲ ਸੋਬਰ ਚੀਜ਼ ਹੈ ਜੀ। ਇਹ ਵੀ ਦੋ ਹਜ਼ਾਰ ਵਾਲਾ ਹੈ, ਡਬਲ ਸ਼ੇਡ ਵਾਲਾ। ਇਹਦਾ ਵੀ ਕਲਰ ਡਿਜ਼ਾਈਨ ਬਿਲਕੁਲ ਅਲੱਗ ਹੈ। ਇਹ ਦੁਪੱਟਾ ਜੀ ਇਹਦਾ, ਦੇਖੋ ਔਰਗੰਜ਼ਾ ਦੁਪੱਟਾ ਤੇ ਔਰਗੰਜ਼ੇ ਦੀ ਸ਼ਰਟ ਹੈ ਜੀ। ਐਵੇਂ ਡਿਜ਼ਾਈਨ ਬਣਿਆ ਹੋਇਆ ਜੀ ਇਹਦਾ।
ਆਹ ਦੁਪੱਟਾ।
ਪੀਚ ਤੇ ਮਹਿੰਦੀ।
ਇਹ ਵਾਲਾ ਦੁਪੱਟਾ ਹੈ, ਦੁਪੱਟਾ ਵੀ ਬਹੁਤ ਪਿਆਰਾ ਹੈ, ਡਬਲ ਸ਼ੇਡ। ਇਹ ਖੁਦ ਆਪਣਾ ਰੈਡੀ ਕਰਿਆ ਹੋਇਆ ਆਰੀ ਵਰਕ ਦਾ ਸੂਟ।
ਇਹ ਆਪ ਤਿਆਰ ਕਰਵਾਏ ਹੋਏ ਹੈ ਜੀ ਅਸੀਂ।
ਇਹ ਸਾਈਡਾਂ ਤੇ ਹੈ, ਸਾਈਡਾਂ ਤੇ ਆ ਗਿਆ ਇਹ, ਆ ਦੇਖੋ
ਆ ਦੇਖੋ ਜੀ ਡਿਜ਼ਾਈਨ, ਬਿਲਕੁਲ ਅਲੱਗ ਜੀ ਚੀਜ਼ ਹੈ।
ਪੱਲੇ ਤੇ।
ਇਹ ਵੀ ਦੋ ਹਜ਼ਾਰ ਦਾ ਜੀ। ਦੇਖੋ ਕਿੰਨਾ ਸੋਹਣਾ ਹੈਂਡ ਵਰਕ, ਆਪ ਤਿਆਰ ਕਰਵਾਏ ਹੋਏ ਆ ਜੀ ਅਸੀਂ ਇਹ।
ਇਹ ਤਾਂ ਆਹ ਸਲਵਾਰ ਆ ਗਈ।
ਇਹ ਸਲਵਾਰ ਤੇ ਦੁਪੱਟਾ ਜੀ ਇਹਦਾ ਗੋਟੇ ਪੱਟੀ ਨਾਲ ਤਿਆਰ ਕੀਤੀ ਹੋਈ ਹੈ। ਆ ਦੇਖੋ, ਅਸੀਂ ਇਸ ਰੇਟ ਦੇ ਅਸੀਂ ਆਪ ਸੇਲ ਕੀਤੇ ਨੇ। ਇਹ ਅਸੀਂ ਤਿਉਹਾਰਾਂ ਕਰਕੇ, ਸਿਰਫ ਔਰ ਸਿਰਫ ਤਿਉਹਾਰਾਂ ਕਰਕੇ ਡਿਸਕਾਊਂਟ ਚੱਲ ਰਿਹਾ। ਐਨੇ ਦੇ ਸਾਡੇ ਸੇਲ ਹੋ ਚੁੱਕੇ ਆ ਜੀ ਇਹ ਸੂਟ।
ਔਰਗੈਂਜ਼ਾ ਦੁਪੱਟਾ ਗੋਟਾ ਗੋਟਾ ਪੱਤੀ ਨਾਲ ਹਾਈਲਾਈਟ ਕੀਤਾ ਹੋਇਆ। ਆ ਗਿਆ ਕਰੇਬ। ਇਹ ਕਰੇਬ ਸਾਡਾ ਦੇਖ ਲਓ ਪੈਂਤੀ ਸੌ ਦੀ ਰੇਂਜ ਵਾਲਾ ਸੂਟ ਸੀ, ਜਿਹੜਾ ਹੁਣ ਅਸੀਂ ਡਿਸਕਾਊਂਟ ਕਰਕੇ ਦੋ ਹਜ਼ਾਰ ਰੁਪਏ ਚ ਕੱਢ ਰਹੇ ਹਾਂ।
ਸਿਰਫ ਔਰ ਸਿਰਫ ਦੋ ਹਜ਼ਾਰ ਦੀ ਸੇਲ ਵਿੱਚ।
ਹਾਂ, ਦੁਪੱਟੇ ਤੇ ਵੀ ਫੋਰ ਸਾਈਡ ਹੈ, ਇਦਾਂ ਹੀ ਇਹ ਹੈ ਕਰੇਬ ਦਾ, ਇਹ ਵੀ ਕਰੇਬ ਦਾ ਹੀ ਹੈ। ਇਹ ਔਰਗੈਂਜ਼ਾ ਆ ਗਿਆ ਦੋ ਦੋ ਹਜ਼ਾਰ ਵਾਲੇ, ਔਰਗੈਂਜ਼ਾ ਦੇ ਵੀ ਅੱਛੇ ਆ ਇਹ ਕਲਰ। ਇਹ ਸਾਡੇ ਕੋਲ ਰਿਪੀਟ ਹੋਇਆ ਇਹ ਮਾਲ, ਪਹਿਲਾਂ ਵੀ ਇਹ ਇਹਦੇ ਨਾਲ ਦਾ ਸੇਲ ਕੀਤਾ ਇਹ ਵਾਲਾ।
ਦੇਖੋ ਇਹਦਾ ਦੁਪੱਟਾ ਹੀ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ।
ਕਲਰ ਵੀ ਦੇਖੋ ਕਿੰਨੇ ਪਿਆਰੇ ਕੰਬੀਨੇਸ਼ਨ।
ਪੂਰਾ ਢਾਈ ਮੀਟਰ ਦਾ ਦੁਪੱਟਾ ਹੈ ਜੀ।
ਹੂੰ ਇਹ ਸ਼ਰਟ ਆ ਗਈ ਘੇਰੇ ਤੇ, ਇਹ ਸਲਵਾਰ ਆ ਗਈ, ਲੋ ਆ ਸਲਵਾਰ ਆ ਗਈ।
ਸਿਰਫ ਔਰ ਸਿਰਫ ਦੋ ਹਜ਼ਾਰ, ਸਿਰਫ ਤਿਉਹਾਰਾਂ ਤੱਕ ਹੈ।
ਕਲਰ ਦੋ।
ਉਹ ਤੋਂ ਬਾਅਦ ਉਹੀ ਪ੍ਰਾਈਸ ਚੱਲੂਗਾ ਸਾਡਾ ਜਿਹੜਾ ਸਾਡਾ ਲੱਗਿਆ ਹੋਇਆ ਜੀ, ਪਹਿਲਾਂ ਅਸੀਂ ਸੇਲ ਕੀਤੇ ਆ।
ਇਹ ਆ ਗਿਆ ਕਰੇਬ ਦਾ ਬੋਟਲ ਗ੍ਰੀਨ ਕਲਰ।
ਇਹ ਵੀ ਸਾਰਾ ਹੈਂਡ ਵਰਕ ਹੈ ਜੀ, ਆਪ ਤਿਆਰ ਕਰਵਾਏ ਹੋਏ ਆ। ਇਹ ਨੈਚੁਰਲ ਕਰੇਪ ਤੇ ਬਣਾਇਆ ਹੋਇਆ ਜੀ ਅਸੀਂ ਡਿਜ਼ਾਈਨ, ਸਿਰਫ ਔਰ ਸਿਰਫ ਦੋ ਹਜ਼ਾਰ।
ਹੁਣ ਆ ਗਏ ਇੱਧਰ ਪੱਚੀ ਸੌ ਵਾਲੇ ਚ ਆ ਗਏ। ਇੱਧਰ ਆ ਜਾਓ। ਆਹ ਹੋ ਗਈ ਸਲਵਾਰ ਐਂਡ ਸ਼ਰਟ ਆ ਗਈ ਔਰਗੈਂਜ਼ਾ ਓਰੀਜਨਲ ਪੱਚੀ ਸੌ ਵਾਲੇ ਚ। ਦੇਖੋ ਆ ਲਓ ਸਲਵਾਰ ਐਂਡ ਦੁਪੱਟਾ, ਦੁਪੱਟਾ ਵੀ ਕਿੰਨਾ ਪਿਆਰਾ ਦੇਖੋ।
ਕੰਬੀਨੇਸ਼ਨ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਹੈ।
ਕਲਰ ਵੀ ਬਹੁਤ ਪਿਆਰਾ ਮਾਊਸ ਜਿਹਾ,
ਪੂਰਾ ਹੈਵੀ ਦੁਪੱਟਾ ਹੈ ਜੀ ਇਹਦਾ।
Camel colour. ਇਸ ਤੋਂ ਬਾਅਦ ਇਹ ਵੀ ਪੱਚੀ ਸੌ, ਇਹ ਵਾਲਾ ਵੀ ਪੱਚੀ ਸੌ ਦਾ।
ਹਾਂਜੀ, ਇਹ ਵੀ ਪੱਚੀ ਸੌ ਦਾ।
ਦੇਖੋ ਕਿੰਨਾ ਪਿਆਰਾ ਡਬਲ ਸ਼ੇਡ। ਇਹ ਉਹਦੇ ਨਾਲ ਦਾ ਹੀ ਹੈ ਪੀਸ ਜਿਹੜਾ ਪਹਿਲਾਂ ਦਿਖਾਏ ਸੀ
ਆਹ ਦੇਖੋ, ਇਹਦਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਹੈ, ਅਲੱਗ ਜਿਹਾ ਕੰਬੀਨੇਸ਼ਨ ਬਣਿਆ ਹੋਇਆ ਇਹਦਾ ਵੀ। ਪੂਰਾ ਹੈਵੀ ਦੁਪੱਟਾ ਹੈ ਜੀ ਤੇ ਸਿਮਰ ਦੀ ਸ਼ਰਟ ਹੈ। ਇਹਦੀ ਬਾਟਮ ਤੇ ਵੀ ਵਰਕ ਹੋਇਆ ਜੀ। ਆਹ ਦੇਖੋ, ਚਾਹੇ ਇਹਦਾ ਪਲਾਜ਼ੋ ਬਣਾਓ, ਚਾਹੇ ਸਲਵਾਰ ਬਣਾਓ, ਮੋਰੀਆਂ ਤੇ ਡਿਜ਼ਾਈਨ।
ਸਲਵਾਰ ਤੇ। ਆ ਉਹਨਾਂ ਨਾਲ ਦੇ ਹੀ ਕਲਰ ਕਰੇਬ ਵਾਲਿਆਂ ਨਾਲ ਪੱਚੀ ਪੱਚੀ ਸੌ। ਇਹ ਜਿਹੜਾ ਪਹਿਲਾਂ ਦਿਖਾਇਆ ਉਹਦੇ ਨਾਲ ਦਾ ਪੱਚੀ ਸੌ।
ਇਹ ਸਾਰੇ ਪੱਚੀ ਸੌ,
ਇਹ ਔਰਗੈਂਜ਼ਾ ਦਾ, ਇਹ ਵੀ ਆਰੀ ਵਰਕ ਦਾ ਖੁਦ ਦਾ ਰੈਡੀ। ਦੇਖੋ ਕਿੰਨਾ ਪਿਆਰਾ ਕਲਰ ਹੈ। ਜਿਨ੍ਹਾਂ ਨੇ ਲਾਈਟ ਕਲਰ ਪਸੰਦ ਕਰਦੇ, ਅੱਧੇ ਡਾਰਕ ਕਰਦੇ। ਦੇਖੋ ਡਬਲ ਸ਼ੇਡ।
ਸਿਰਫ ਔਰ ਸਿਰਫ ਪੱਚੀ ਸੌ।
ਇਹ ਆ ਦੇਖੋ ਦੁਪੱਟਾ ਕਿੰਨਾ ਪਿਆਰਾ, ਮੰਮੀਆਂ ਨੂੰ ਦੇਣੇ ਨੂੰ ਝੱਕਰਿਆਂ ਤੇ ਕਿੰਨਾ ਪਿਆਰਾ ਹੈ।
ਆਫਰ ਚੱਲ ਰਹੀ ਹੈ ਜੀ ਬਸ ਹੁਣ ਤਿਉਹਾਰਾਂ ਕਰਕੇ।
ਝੱਕਰੀ ਤੇ ਦੇਣ ਨੂੰ ਅਸ਼ਟਮੀ ਦੀ ਮਾਤਾ ਦਾ ਮੱਥਾ ਟੇਕਦਾ ਨਾ ਉਸ ਟਾਈਮ ਮੰਮੀਆਂ ਨੂੰ ਦੇ ਸਕਦੇ। ਇਹ ਵੀ ਦੇਖੋ ਕਿੰਨਾ ਪਿਆਰਾ ਆਰੀ ਵਰਕ ਦਾ ਸੂਟ, ਓਨਲੀ ਪੱਚੀ ਸੌ। ਦੁਪੱਟਾ ਖੋਲ ਦੋ,
ਇਹਦਾ ਦੁਪੱਟਾ ਬਹੁਤ ਸੋਹਣਾ ਹੈ ਜੀ।
ਆ ਦੇਖੋ ਲਓ। ਇਹ ਸਾਡੇ ਸੂਟ ਪੈਂਤੀ ਪੈਂਤੀ ਸੌ ਵਾਲੇ ਸੂਟ ਹੈ। ਆ ਪੈਂਤੀ ਸੌ ਦੇਖੋ, ਆ ਪੈਂਤੀ ਸੌ ਦਾ ਸੇਲ ਕੀਤਾ ਸੀ ਜਿਹੜਾ ਅਸੀਂ ਪੱਚੀ ਸੌ ਦਾ ਲਾਇਆ। ਦੁਪੱਟਾ ਵੀ ਕਿੰਨਾ ਪਿਆਰਾ ਲਵੈਂਡਰ ਕਲਰ। ਇਹ ਵੀ ਗੱਲਾਂ ਆਰੀ ਵਰਕ ਦੇ ਕਰਦੇ। ਇਹ ਵੀ ਪੱਚੀ ਸੌ ਔਰਗੈਂਜ਼ਾ। ਇਹ ਪੈਂਤੀ ਸੌ ਵਾਲਾ, ਇਹ ਪੱਚੀ ਸੌ ਚ।
ਇਹਦਾ ਦੁਪੱਟਾ ਵੀ ਬਹੁਤ ਸੋਹਣਾ ਹੈ, ਇਹਦੇ ਖੋਲ ਕੇ
ਮੈਂ ਕਿੰਨਾ ਪਿਆਰਾ ਕਲਰ, ਕਿੰਨਾ ਪਿਆਰਾ ਡਿਜ਼ਾਈਨ ਦੇਖੋ।
ਆਹ ਦੇਖੋ ਜੀ, ਦੁਪੱਟੇ ਦਾ ਡਿਜ਼ਾਈਨ ਦੇਖੋ।
ਜਿਹੜਾ ਕੋਈ ਪਸੰਦ ਹੋਇਆ ਕਸਟਮਰ ਆਏ, ਮੈਂ ਕਿਹਾ ਜਿਹੜਾ ਪਸੰਦ ਹੋਇਆ ਲੈ ਸਕਦੇ ਹੋ ਤੁਸੀਂ ਜਲਦੀ ਵੀਡੀਓ 'ਚ, ਨਹੀਂ ਤਾਂ ਸਾਡਾ ਆਨਲਾਈਨ ਵੀ ਸਿਲੈਕਟ।
ਆਹ ਦੇਖੋ, ਦੁਪੱਟੇ ਦਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ। ਇਹ ਵੀ ਸਾਡਾ ਪੈਂਤੀ ਸੌ ਦਾ ਸੇਲ ਹੋ ਚੁੱਕਿਆ ਜੀ ਪਹਿਲਾਂ, ਅਸੀਂ ਇਹਦੇ ਨਾਲ ਦੇ ਸੇਲ ਕੀਤੇ ਆ। ਇਹ ਸਿਰਫ ਤਿਉਹਾਰਾਂ ਕਰਕੇ ਹੀ ਸੇਲ ਹੈ ਜੀ।
ਆ ਦੇਖੋ ਦੁਪੱਟਾ, ਦੁਪੱਟਾ ਦੇਖੋ ਕਿੰਨਾ ਪਿਆਰਾ, ਬਿਲਕੁਲ ਅਲੱਗ ਜਿਹੀ ਚੀਜ਼ ਹੈ। ਇੱਕ ਇਹ ਆ ਗਿਆ ਰੈੱਡ, ਦੇਖੋ ਰੈੱਡ ਵੀ ਚਾਹੀਦਾ ਨਾ ਬਹੁਤ ਭੈਣਾਂ ਨੂੰ ਕਰਵਾ ਚੌਥ ਨੂੰ। ਦੇਖੋ ਰੈੱਡ ਦਾ ਸਿਰਫ ਪੱਚੀ ਸੌ ਰੁਪਏ ਚ, ਕਰੇਪ, ਪਿਓਰ ਕਰੇਪ ਪਿਓਰ। ਇਹ ਦੇਖੋ ਫੋਰ ਸਾਈਡ ਦੁਪੱਟੇ ਤੇ ਵਰਕ। ਉਸ ਤੋਂ ਬਾਅਦ ਆ ਗਏ ਇਹ ਸਾਡੇ ਹੈ ਆਪਣੇ ਖੁਦ ਦੇ ਰੈਡੀ ਕੀਤੇ ਹੋਏ ਸੂਟ ਪੱਚੀ ਪੱਚੀ ਸੌ ਚ ਲਾਤੇ, ਨਾਲ ਦੁਪੱਟਾ, ਬਾਜੂ ਤੇ ਘੇਰੇ ਤੇ ਵਰਕ, ਸੌਰੀ ਨੈਕ ਤੇ।
ਚਨੌਨ ਦਾ ਦੁਪੱਟਾ ਜੀ ਪੂਰਾ।
ਇਹਦੇ ਚ ਦੋ ਡਿਜ਼ਾਈਨ ਕਰੇ ਹੋਏ ਰੈਡੀ ਖੁਦ ਦੇ ਆਪਣੇ, ਖੁਦ ਦੇ ਇਹ ਆਪਣੇ। ਇਹ ਕਿੰਨੇ ਦਾ? ਇੱਕ ਇਹ ਆ ਗਿਆ ਪੱਚੀ ਸੌ ਚ, ਦੇਖੋ ਕਿੰਨਾ ਪਿਆਰਾ।
ਇਹਦਾ ਦੁਪੱਟਾ।
ਇਹ ਵਾਲਾ ਦੁਪੱਟਾ ਆ ਗਈ ਸਲਵਾਰ ਇਹਦੀ, ਬਾਟਮ। ਇਹ ਸੂਟ ਹੈਗਾ ਪੈਂਤੀ ਸੌ ਦਾ, ਪਰ ਅਸੀਂ ਲਾ ਰਹੇ ਹਾਂ ਪੱਚੀ ਸੌ ਦਾ।
ਇਹ ਗੋਟੇ ਪੱਤੀ ਨਾਲ ਤਿਆਰ ਕਰਵਾਇਆ ਹੋਇਆ ਜੀ ਡਿਜ਼ਾਈਨ ਸਾਰਾ।
ਡਬਲ ਸ਼ੇਡਡ ਦੁਪੱਟਾ ਦੇਖੋ ਕਿੰਨਾ ਪਿਆਰਾ। ਲੋ, ਦੇਖੋ ਕਿੰਨਾ ਪਿਆਰਾ ਦੁਪੱਟਾ। ਹੁਣ ਉਸ ਤੋਂ ਬਾਅਦ ਰੇਂਜ ਹੋ ਗਈ ਤਿੰਨ ਹਜ਼ਾਰ ਵਾਲੀ ਸ਼ੁਰੂ। ਤਿੰਨ ਹਜ਼ਾਰ ਵਾਲੀ ਰੇਂਜ ਹੋ ਗਈ ਸ਼ੁਰੂ ਹੁਣ। ਇਹ ਆ ਗਿਆ ਕਰੇਪ ਦਾ, ਦਿਖਾਓ।
ਨੈਚੁਰਲ ਕਰੇਪ ਦਾ ਕੱਪੜਾ ਹੈ ਜੀ, ਪਿਓਰ ਵਿੱਚ, ਪੂਰੀ ਸ਼ਰਟ ਹੈਵੀ ਹੈ ਜੀ। ਸਿਰਫ ਔਰ ਸਿਰਫ ਤਿੰਨ ਹਜ਼ਾਰ ਦਾ। ਚਨੌਨ ਦਾ ਦੁਪੱਟਾ ਜੀ ਇਹ ਨਾਲ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹਟ ਕੇ ਹੈ।
ਇਹ ਆ ਗਿਆ ਸਾਡਾ ਉਹ ਫੁਲਕਾਰੀ ਵਾਲਾ ਸੂਟ। ਇਹ ਦੇਖੋ।
ਇਹਦਾ ਵੀ ਚਨੌਨ ਦਾ ਦੁਪੱਟਾ ਆਪ ਤਿਆਰ ਕਰਵਾਇਆ ਹੋਇਆ ਜੀ ਇਹ।
ਇਹ ਵੀ ਮਹਿੰਗੇ ਸੂਟ ਸੀ, ਪੰਤਾਲੀ ਪੰਤਾਲੀ ਸੌ ਵਾਲੇ ਜਿਹੜੇ ਸੂਟ ਹੈ, ਉਹ ਅਸੀਂ ਤਿੰਨ ਚ ਕਰਤੇ। ਪੰਤਾਲੀ ਸੌ ਵਾਲੇ ਤਿੰਨ ਚ ਤੇ ਪੈਂਤੀ ਸੌ ਵਾਲੇ ਪੱਚੀ ਸੌ ਚ। ਦੇਖੋ ਫੁਲਕਾਰੀ ਵਾਲਾ, ਹੁਣ ਵਿਆਹ ਦਾ ਸੀਜ਼ਨ ਆ ਰਿਹਾ ਹੈ, ਜਾਗੋ ਵਾਸਤੇ ਰੈਡੀ ਕਰਨੇ। ਇਹਦੇ ਚ ਦੋ ਕਲਰ ਹੈ, ਇੱਕ ਇਹ ਵਾਲਾ ਰਸਟ ਹੈ, ਰਸਟ ਕਲਰ ਵੀ ਬਹੁਤ ਪਿਆਰਾ ਕਲਰ ਹੈ। ਇੱਕ ਸ਼ਾਇਦ ਇਹਦੇ ਚ ਪੀਲਾ ਕਲਰ ਵੀ ਸੀ, ਉਹ ਸਾਨੂੰ ਹੁਣ ਪਤਾ ਨਹੀਂ ਕਿੱਥੇ ਗਿਆ, ਮਿਲ ਨਹੀਂ ਰਿਹਾ। ਰਸਟ ਕਲਰ ਦੇਖੋ ਕਿੰਨਾ ਪਿਆਰਾ। ਇਹ ਵੀ ਸੈ- ਇਹਦਾ ਅਲੱਗ ਡਿਜ਼ਾਈਨ ਹੈ। ਆਹ ਦੇਖੋ, ਏਦਾਂ ਹੀ ਸੇਮ ਇਹਦਾ ਬਾਜੂ ਤੇ ਵੀ ਹੈ, ਘੇਰੇ ਤੇ ਹੈ, ਗਲੇ ਤੇ ਹੈ, ਸਾਰੇ ਹੈ। ਇਹ ਦੇਖੋ। ਆ ਇੱਕ ਸੱਚ ਇਹਦੇ ਚ ਜਾਮਣੀ ਕਲਰ ਆ ਗਿਆ। ਇਹ ਇਹ ਆ ਗਿਆ ਜਾਮਣੀ ਕਲਰ।
ਇਹ ਵੀ ਤਿੰਨ ਹਜ਼ਾਰ।
ਇਹ ਆ ਗਿਆ ਤਿੰਨ ਦਾ।
ਤਿੰਨ।
ਇਹ ਦੇਖੋ ਕਿੰਨਾ ਹੈਵੀ ਸੂਟ, ਫਰੋਜੀ ਕਲਰ ਦਾ, ਪੂਰਾ ਹੈਂਡ ਵਰਕ ਆਪਣਾ ਖੁਦ ਦਾ ਰੈਡੀ ਕੀਤਾ ਹੋਇਆ ਇਹ ਵੀ। ਇਹ ਸਾਡਾ ਚਾਰ ਪੰਜ ਹਜ਼ਾਰ ਦਾ ਸੂਟ ਹੈ, ਇਹ ਵੀ ਅਸੀਂ ਤਿੰਨ ਹਜ਼ਾਰ ਚ ਕੱਢ ਰਹੇ ਹਾਂ। ਇਹ ਦੇਖੋ ਸਿਲਕ ਤੇ, ਸਿਲਕ ਤੇ ਦੇਖੋ, ਇਹ ਵਾਲੇ ਆ ਗਏ। ਦੁਪੱਟੇ ਤੇ ਫੋਰ ਸਾਈਡ ਵਰਕ ਹੈ, ਦੇਖੋ ਕਿੰਨਾ ਹੈਵੀ ਦੁਪੱਟਾ ਚਨੌਨ ਸਪੂਨ ਦਾ ਵਧੀਆ।
ਆਹ ਦੇਖੋ ਜੀ, ਬਿਲਕੁਲ ਅਲੱਗ ਜਿਹੀ ਚੀਜ਼ ਹੈ ਇਹ, ਇੱਕੋ ਪੀਸ ਰਹਿ ਗਿਆ ਜੀ ਇਹ। ਇਹ ਸਾਡਾ ਕਾਫੀ ਮਹਿੰਗਾ ਸੀਗਾ, ਪੰਜ ਹਜ਼ਾਰ ਦਾ ਸੂਟ ਅਸੀਂ ਸੇਲ ਕੀਤਾ। ਇਹ ਸਿਰਫ ਇੱਕ ਪੀਸ ਹੋਣ ਕਰਕੇ ਅਸੀਂ ਡਿਸਕਾਊਂਟ ਤੇ ਰੱਖਿਆ। ਇਹ ਸਲਵਾਰ ਹੈ ਜੀ, ਇਹ ਸ਼ਰਟ ਦਾ ਡਿਜ਼ਾਈਨ ਹੈ, ਪੂਰੀ ਹੈਵੀ ਸ਼ਰਟ ਹੈ ਤੇ ਇਹਦਾ ਦੁਪੱਟਾ ਪੂਰਾ ਚਨੌਨ ਦਾ ਤੇ ਸਾਰੇ ਤੇ ਵਰਕ ਹੈ ਜੀ। ਇਹ ਸਿਰਫ ਇੱਕੋ ਪੀਸ ਰਹਿ ਗਿਆ ਜੀ।
ਲਾਸਟ ਪੀਸ।
ਇਹ ਲਾਸਟ ਪੀਸ ਕਰਕੇ ਸਾਨੂੰ ਡਿਸਕਾਊਂਟ ਤੇ ਕੱਢਣਾ ਪੈ ਰਿਹਾ ਹੈ।
ਇਹ ਵੀ ਲਾਸਟ ਪੀਸ ਹੀ ਆ ਜਿਹੜਾ ਪੀਚ ਵਾਲਾ ਦਿਖਾਣ ਲੱਗੀ ਨਾ। ਪੰਤਾਲੀ ਸੌ ਦਾ ਸੂਟ ਸੀ ਜਿਹੜਾ, ਇਹ ਤਿੰਨ ਹਜ਼ਾਰ ਦਾ ਦੇਣ ਲੱਗੇ ਸੀ। ਦੇਖੋ ਓਰੀਜਨਲ ਸਟੱਫ ਚ ਬਿਲਕੁਲ। ਕਈ ਕਮੈਂਟ ਕਰਦੇ ਵੀ ਕੋਸਟਲੀ ਆ, ਪਰ ਕੋਸਟਲੀ ਤਾਂ ਇਹ ਉਹ ਵੀ ਚੀਜ਼ ਵੀ ਦੇਖੋ ਤੁਸੀਂ ਕਿੰਨੀ ਵਧੀਆ ਦੇ ਰਹੇ ਆ ਅਸੀਂ। ਕੱਪੜਾ ਵੀ ਵਧੀਆ ਹੁੰਦਾ ਸਾਡਾ, ਘਟੀਆ ਕੱਪੜਾ ਨਹੀਂ ਬਿਲਕੁਲ ਵੀ ਨਿਕਲਦਾ। ਕਿਸੇ ਦੀ ਅੱਜ ਤੱਕ ਕੰਪਲੇਂਟ ਨਹੀਂ ਆਈ।
ਆਹ ਦੁਪੱਟਾ ਜੀ, ਇਹ ਵੀ ਤਿੰਨ ਹਜ਼ਾਰ ਦਾ ਹੈ ਜੀ।
ਇਹ ਦੇਖੋ, ਫਰੋਜੀ ਕਲਰ ਕਿੰਨਾ ਪਿਆਰਾ।
ਪੂਰਾ ਢਾਈ ਮੀਟਰ ਦਾ ਦੁਪੱਟਾ ਹੈ, ਚਿਨੌਨ ਦਾ ਦੁਪੱਟਾ ਇਹਦੇ ਨਾਲ।
ਇਹ ਵੀ ਤਿੰਨ ਵਾਲਾ।
ਇਹ ਹੈਂਡ ਵਰਕ ਹੈ ਜੀ, ਦੇਖੋ ਆਪਣਾ ਤਿਆਰ ਕਰਵਾਇਆ ਹੋਇਆ ਹੈ ਪੱਲਾ।
ਇਹ ਕਿੰਨਾ ਪਿਆਰਾ ਕੰਬੀਨੇਸ਼ਨ। ਦੁਪੱਟੇ।
ਲਾਈਟ ਤੇ ਡਾਰਕ ਦਾ। ਇਹ ਸਲਵਾਰ ਹੈ ਨਾਲ, ਦੇਖੋ ਕਿੰਨੀ ਸੋਹਣੀ।
ਇਹ ਆ ਗਿਆ ਦੁਪੱਟਾ।
ਇਹ ਦੁਪੱਟਾ ਹੈ ਜੀ।
ਇਹਦੇ ਚ ਇੱਕ ਕਲਰ ਇਹ ਹੈ, ਇਹ ਵਾਲਾ ਕਲਰ ਦਿਖਾ ਦਿਓ।
ਇਹ ਆ ਗਿਆ ਜੀ ਪੀਚ ਕਲਰ।
ਹੂੰ ਕਾਫੀ ਦੇ ਨਾਲ ਤਿੰਨ ਹਜ਼ਾਰ ਚ।
ਇਹਦਾ ਵੀ ਕੰਬੀਨੇਸ਼ਨ ਦੇਖੋ ਕਿੰਨਾ ਸੋਹਣਾ ਹੈ। ਇਹ ਵੀ ਸਿਰਫ ਔਰ ਸਿਰਫ ਤਿੰਨ ਹਜ਼ਾਰ ਵਿੱਚ। ਤੇ ਇਹ
ਤੁਸੀਂ ਦੇਖ ਲਓ, ਇਹਨਾਂ ਦਾ ਕੱਪੜਾ ਹੀ ਦੋ ਹਜ਼ਾਰ ਪੱਚੀ ਸੌ ਦਾ ਲੱਗਿਆ ਹੋਇਆ, ਵਧੀਆ ਵਾਲਾ ਕੱਪੜਾ ਲਗਾਇਆ ਹੋਇਆ।
ਇਹ ਸਲਵਾਰ ਤੇ ਦੁਪੱਟਾ, ਦੁਪੱਟਾ ਪੂਰਾ ਹੈਵੀ ਹੈ ਜੀ। ਦੇਖੋ ਡਿਜ਼ਾਈਨ ਦੇਖੋ ਕਿੰਨਾ ਸੋਹਣਾ, ਪੂਰੇ ਦੁਪੱਟੇ ਤੇ ਵਰਕ ਹੋਇਆ ਜੀ।
ਇੱਕ ਇਹ ਦੇਖੋ ਫੁਲਕਾਰੀ ਵਾਲਾ, ਸਿਰਫ ਤਿੰਨ ਹਜ਼ਾਰ ਰੁਪਏ ਚ। ਨੈਕ ਤੇ ਤੇ ਆਹ ਦੁਪੱਟਾ ਆ ਗਿਆ ਇਹਦਾ, ਦੇਖੋ ਬੋਟਲ ਗ੍ਰੀਨ ਕਲਰ। ਇੱਕ ਇਹ ਤਿੰਨ ਹਜ਼ਾਰ ਦਾ ਸੂਟ ਹੈ, ਬਹੁਤ ਪਿਆਰਾ ਨਵਾਂ ਆਇਆ, ਇਹ ਤਾਂ ਸਾਡਾ ਨਿਊ ਆਰਟੀਕਲ ਹੀ ਹੈ। ਗਲਾਸ ਇੱਕ ਪੀਸ ਦਿਖਾ ਦਿਓ। ਇਹ ਆ ਗਿਆ ਘੇਰੇ ਤੇ ਬਾਜੂ ਤੇ ਚਾਕ ਘੇਰਾ, ਚਾਕ।
ਪੱਲਾ ਬਣਿਆ ਹੋਇਆ ਜੀ ਇਹ।
ਹੂੰ ਇਹ ਦੇਖੋ
ਨੈਕ ਤੇ ਵੀ ਹੈਗਾ ਡਿਜ਼ਾਈਨ ਇਹਦੇ।
ਇਹ ਕਿੰਨਾ ਪਿਆਰਾ ਡਿਜ਼ਾਈਨ ਹੈ, ਸਿਰਫ ਤਿੰਨ ਹਜ਼ਾਰ ਰੁਪਏ ਚ। ਇਹ ਦੁਪੱਟਾ ਆ ਗਿਆ ਇਹਦਾ ਫੋਰ ਸਾਈਡ, ਨਾਲ ਆਹ ਬਾਟਮ। ਇਹਦੇ ਵਿੱਚ ਦੋ ਕਲਰ ਹੈ, ਇੱਕ ਇਹ ਕਲਰ ਦਿਖਾ ਦਿਓ ਕੱਢ ਕੇ ਲਿਫਾਫੇ ਵਿੱਚ, ਐਦਾਂ ਹੀ ਦਿਖਾ ਦਿਓ ਬਸ।
ਆ ਦੇਖੋ ਜੀ ਕਿੰਨਾ ਸੋਹਣਾ ਕਲਰ ਹੈ ਇਹ, ਲਾਈਟ ਕਲਰ।
ਇੱਕ ਇਹ ਹੈਂਡ ਵਰਕ ਦਾ ਸੂਟ ਬਹੁਤ ਪਿਆਰਾ, ਆਪਣਾ ਖੁਦ ਦਾ ਰੈਡੀ ਕੀਤਾ ਹੋਇਆ। ਇਹਦੇ ਸਲਵਾਰ ਤੇ ਹੈ, ਘੇਰੇ ਤੇ ਹੈ, ਬਾਜੂ ਤੇ ਹੈ। ਦੇਖਿਓ, ਇਹ ਦੁਪੱਟਾ ਹੋ ਗਿਆ ਇਹਦਾ, ਮੈਂ ਖੁਦ ਦਾ ਹੀ ਰੈਡੀ ਕਰਿਆ ਹੋਇਆ।
ਹਾਂਜੀ।
ਸਲਵਾਰ ਹੈਵੀ ਹੈ, ਬਾਜੂ ਹੈਵੀ ਹੈ। ਇਹ ਸਾਡਾ ਪਚਵੰਜਾ ਸੌ ਦੀ ਰੇਂਜ ਦਾ ਸੂਟ ਹੈ, ਜਿਹੜਾ ਅਸੀਂ ਤੁਹਾਨੂੰ ਸਿਰਫ, ਆਹ ਦੇਖੋ ਸਲਵਾਰ ਕਿੰਨੀ ਹੈਵੀ, ਕਿੰਨੀ ਹੈਵੀ ਸਲਵਾਰ ਹੈ, ਸਟੇਟ ਸਲਵਾਰ ਹੈ ਇਹਦੇ ਨਾਲ। ਆ ਬਾਜੂ ਆ ਗਈ, ਬਾਜੂ ਤੇ ਵਰਕ, ਹੈਂਡ ਵਰਕ ਖੁਦ ਦਾ ਕਰਿਆ ਹੋਇਆ। ਆਹ ਦੁਪੱਟਾ ਆ ਗਿਆ। ਇਹ ਪੈਂਤੀ ਸੌ ਵਾਲਾ ਹੈ ਨਾ?
ਹਾਂਜੀ।
ਪੈਂਤੀ ਸੌ।
ਇਹ ਵੀ ਪੈਂਤੀ ਸੌ ਦਾ। ਕੰਬੀਨੇਸ਼ਨ ਦੇਖੋ ਇਹਦਾ, ਕਿੰਨਾ ਸੋਹਣਾ ਕੰਬੀਨੇਸ਼ਨ ਬਣਿਆ ਹੋਇਆ ਇਹਦਾ।
ਇਹ ਖੁਦ ਦੇ ਰੇਟ ਹੀ ਕਰੇ ਹੋਏ। ਇਹਦਾ ਦੁਪੱਟਾ ਇਹਦਾ ਰੈਡੀ ਹੋ ਰਿਹਾ ਇਹਦਾ।
ਕਲਰ ਵੀ ਬਿਲਕੁਲ ਅਲੱਗ ਹੈ। ਦੁਪੱਟਾ ਇਹਦਾ ਰੈਡੀ ਹੋ ਰਿਹਾ ਜੀ ਤੇ ਇਹਦੇ ਨਾਲ ਇਹਦੀ ਸਲਵਾਰ ਹੈ।
ਆਹ ਦੇਖੋ, ਪੈਂਤੀ ਸੌ ਚ, ਪੰਤਾਲੀ, ਇਹ ਪੰਤਾਲੀ ਪੰਤਾਲੀ ਸੌ ਵਾਲੇ ਸੂਟ ਹੈ ਜਿਹੜੇ ਅਸੀਂ ਪੈਂਤੀ ਪੈਂਤੀ ਸੌ ਚ ਦੇ ਰਹੇ ਹਾਂ।
ਇਹ ਵੀ ਪੈਂਤੀ।
ਦੇਖੋ, ਹੈਵੀ ਫੋਰ ਸਾਈਡ ਦੁਪੱਟਾ, ਪੂਰਾ ਫੁੱਲ ਹੈਵੀ ਸੂਟ ਹੈ ਫੁੱਲ। ਇਹਦੇ ਚ ਕਲਰ ਦੋ ਹੈਗੇ ਆ। ਇੱਕ ਕਲਰ ਹੈਗਾ ਪੁਦੀਨੀਆ ਕਲਰ ਹੈ
ਤੁਸੀਂ
ਏਦਾਂ। ਇਹ ਦੇਖੋ,
ਆਹ ਦੇਖੋ ਜੀ, ਪੂਰੀ ਸ਼ਰਟ ਹੈਵੀ ਹੈ ਇਹ। ਦੋ ਕਲਰ ਨੇ ਇਹਦੇ ਚ, ਇੱਕ ਮਹਿੰਦੀ ਤੇ ਇੱਕ ਇਹ।
ਇਹ ਆ ਗਿਆ ਦੁਪੱਟਾ ਇਹਦਾ। ਸਲਵਾਰ, ਆ ਸਲਵਾਰ ਆ ਗਈ, ਸ਼ਿਮਰ ਦੀ ਸ਼ਰਟ ਹੈ। ਤੇ ਇੱਕ ਇਹ ਆ ਗਿਆ ਸਾਡਾ ਬਹੁਤ ਪਿਆਰਾ ਡਿਜ਼ਾਈਨ। ਦੇਖੋ, ਗਲਾਸ ਤੇ ਫੋਟੋ ਦਿਖਾ ਦਿਓ, ਇਹ ਤੋਂ ਹੀ ਸਮਝ ਆ ਜਾਣੀ ਇਹਨਾਂ ਨੂੰ। ਏਦਾਂ ਡਿਜ਼ਾਈਨ ਬਣਿਆ ਹੋਇਆ। ਇਹਦੇ ਚ ਦੋ ਕਲਰ ਹੈ, ਇੱਕ ਇਹ ਕਲਰ ਅਨੀਅਨ ਕਲਰ ਹੋ ਗਿਆ ਤੇ ਇੱਕ ਇਹ ਵਾਲਾ ਹੋ ਗਿਆ ਮਹਿੰਦੀ ਲਾਈਟ। ਤੇ ਇੱਕ ਤਿੰਨ ਹਜ਼ਾਰ ਵਾਲਾ ਇਹ ਆ ਗਿਆ, ਹੈਂਡ ਵਰਕ ਦਾ ਖੁਦ ਦਾ ਕਰਿਆ ਹੋਇਆ ਰੈਡੀ। ਇਹਦੇ ਚ ਵੀ ਦੋ ਕਲਰ ਹੈ।
ਇਹ ਵੀ ਤਿੰਨ ਦਾ ਹੈ ਜੀ। ਇਹ ਵੀ ਆਪ ਤਿਆਰ ਕੀਤਾ ਹੋਇਆ ਹੈ। ਆ ਇਹਦੀ ਸਲਵਾਰ ਤੇ ਸ਼ਰਟ ਤੇ ਦੁਪੱਟਾ ਹੈ ਜੀ ਇਹਦਾ।
ਆਹ ਗੋਟੀ ਪੱਤੀ ਦਾ ਅਸੀਂ ਦਿਖਾਇਆ ਹੀ ਸੀ ਪਹਿਲਾਂ ਮੈਨੂੰ ਲੱਗਦਾ ਇਹਦੇ ਨਾਲ ਦਾ।
ਹਾਂਜੀ, ਉਹਦੇ ਨਾਲ ਦਾ ਹੀ ਜੀ ਜਿਹੜੇ ਪਹਿਲਾਂ ਦਿਖਾਏ ਆ।
ਹਾਂ, ਆ ਲਓ, ਇਹ ਦੇਖੋ, ਖੁਦ ਦਾ ਕਰਿਆ ਹੋਇਆ ਰੈਡੀ ਇਹ ਵੀ। ਲੱਡੂ ਯੈਲੋ ਕਲਰ ਵੀ ਬਹੁਤ ਪਸੰਦ ਅੱਜ ਕੱਲ੍ਹ ਲੋਕਾਂ ਨੂੰ। ਇੱਕ ਵਾਰੀ ਆ ਕੇ ਕਰਵਾ ਚੌਥ ਦਾ ਸਾਰੀ ਆਪਣੀ ਸ਼ਾਪਿੰਗ ਕਰੋ ਵਧੀਆ ਵਧੀਆ ਸੂਟਾਂ ਦੀ, ਵਧੀਆ ਡਿਜ਼ਾਈਨ। ਦੇਖੋ, ਖੁਦ ਦਾ ਰੈਡੀ ਕਰਿਆ ਹੋਇਆ ਹੈਂਡ ਵਰਕ ਦਾ ਸੂਟ ਓਨਲੀ ਪੈਂਤੀ ਸੌ ਰੁਪਏ ਚ।
ਇਹ ਨਾਲ ਦੁਪੱਟਾ ਹੈ ਜੀ, ਆਪ ਤਿਆਰ ਕਰਵਾਇਆ ਹੋਇਆ ਜੀ ਦੁਪੱਟਾ ਵੀ, ਚਨੌਨ ਦਾ ਦੁਪੱਟਾ ਹੈ ਜੀ ਇਹਦਾ।
ਦੁਪੱਟਾ ਦੇਖੋ ਕਿੰਨਾ ਪਿਆਰਾ ਦੁਪੱਟੇ ਤੇ ਚਨੌਨ ਦਾ। ਏਦਾਂ ਹੀ ਬਿਨਾਂ ਵਾਰ।
ਇਹ ਸ਼ਰਟ ਹੈ ਜੀ,
ਹੂੰ
ਇਹ ਤਾਂ ਅਲੱਗ ਜਿਹੀ ਚੀਜ਼ ਹੈ ਬਿਲਕੁਲ।
ਹੂੰ ਸ਼ਿਮਰ ਦੁਪੱਟਾ ਕਰਿਆ ਹੋਇਆ ਰੈਡੀ।
ਇਹ ਸਲਵਾਰ ਤੇ ਇਹ ਆ ਦੁਪੱਟਾ ਰੈਡੀ ਕਰਿਆ ਹੋਇਆ ਜੀ।
ਇਹ ਪੰਤਾਲੀ ਸੌ ਦਾ ਸੂਟ ਹੈ ਜਿਹੜਾ ਪੈਂਤੀ ਸੌ ਚ ਕੱਢਿਆ ਸੀ।
ਇਹ ਸਿਰਫ ਔਰ ਸਿਰਫ ਪੈਂਤੀ ਸੌ ਦੇ ਵਿੱਚ।
ਦੁਪੱਟਾ ਖੁਦ ਰੈਡੀ ਕਰਿਆ ਹੋਇਆ ਹੈਂਡ ਵਰਕ ਕਰਕੇ ਇਸ ਤਰ੍ਹਾਂ ਸਾਰੇ ਦੁਪੱਟੇ 'ਚ। ਇਹ ਆ ਗਿਆ ਪੈਂਤੀ ਸੌ ਚ ਸੂਟ, ਸਲਵਾਰ, ਬਾਜੂ, ਨੈਕ ਤੇ ਵਰਕ। ਆਹ ਦੇਖੋ, ਇਹ ਸਲਵਾਰ ਤੇ ਵੀ ਵਰਕ ਹੈ, ਬਾਜੂ ਤੇ ਵੀ ਹੈ। ਤੇ ਆਹ ਆ ਗਈ ਦੇਖੋ ਬਾਜੂ, ਤੇ ਇੱਥੇ ਆ ਗਈ ਇਹਦੀ ਆਹ ਸਲਵਾਰ ਆ ਗਈ, ਸਲਵਾਰ ਤੇ ਵੀ ਵਰਕ ਪੈਂਤੀ ਸੌ ਚ। ਇਹ ਮਹਿੰਗਾ
ਰਾਣੀ ਰੰਗ ਦੇਖੋ, ਇਹ ਵੀ ਅਸੀਂ ਆਪ ਦਾ ਤਿਆਰ ਕਰਵਾਇਆ ਹੋਇਆ। ਕਲਰ ਡਿਜ਼ਾਈਨ ਬਿਲਕੁਲ ਹਟ ਕੇ ਹੈ ਜੀ।
ਨਹੀਂ,
ਆਹ ਦੇਖੋ ਜੀ, ਇਹ ਤਾਂ ਬਹੁਤ ਹੈਵੀ ਸ਼ਰਟ ਹੈ ਜੀ।
ਤੇ ਦੁਪੱਟਾ ਜੀ ਇਹਦੇ ਨਾਲ ਫੋਰ ਸਾਈਡ ਫਰਿੱਲ ਲੱਗੀ ਹੋਈ ਹੈ ਇਹਨੂੰ। ਆ ਦੇਖੋ ਲੈਸ ਕਿੰਨੀ ਸੋਹਣੀ।
ਇਹ ਇੱਕ ਇੱਕ ਹੀ ਪੀਸ ਹੈ ਜਿਹੜਾ ਦੇ ਰਹੇ ਹੈ, ਬਾਅਦ ਚ ਵੀ ਰੈਡੀ ਨਹੀਂ ਹੋਣਾ ਇਹ।
ਆ ਦੇਖੋ ਜੀ, ਕਿੰਨਾ ਸੋਹਣਾ ਡਿਜ਼ਾਈਨ ਹੈ।
ਅੱਗੇ ਹੁਣ
ਇਹ ਵੀ ਅਸੀਂ ਆਪ ਦਾ ਤਿਆਰ ਕਰਵਾਇਆ ਹੋਇਆ ਜੀ, ਸਿਰਫ ਔਰ ਸਿਰਫ ਪੈਂਤੀ ਸੌ ਪੈਂਤੀ ਸੌ ਵਿੱਚ ਡਿਸਕਾਊਂਟ ਚੱਲ ਰਿਹਾ ਜੀ ਇਹ।
ਕਰਵਾ ਚੌਥ ਕਰਕੇ ਡਿਸਕਾਊਂਟ। ਇਹਦੇ ਨਾਲ ਦੁਪੱਟਾ ਜਿਹੜਾ ਕਸਟਮਰ ਕਹੂੰਗੇ ਅਸੀਂ, ਦੁਪੱਟਾ ਹਜੇ ਸਾਡਾ ਬਣ ਰਿਹਾ ਹੈ, ਕਿਸੇ ਨੇ ਰੈੱਡ ਲਗਾਉਣਾ ਰੈੱਡ ਲਗਾ ਸਕਦੇ ਆ, ਕਿਸੇ ਨੇ ਆਪੋਜ਼ਿਟ ਕੁਝ ਕਰਨਾ ਇਹਦੇ ਨਾਲ, ਕੋਈ ਵੀ ਜੋ ਵੀ ਕਲਰ ਦਾ ਕਹੋਗੇ ਉਹ ਰੈਡੀ ਹੋ ਜਾਊਗਾ।